ਅੱਜ ਆਪਾਂ ਬਣਾਉਂਦੇ ਹਾਂ ਆਲੂ ਮਟਰ ਦੀ ਸਬਜ਼ੀ। ਆਪਾਂ ਇਹ ਦੇਸੀ ਮਟਰ ਲਏ ਆ, ਇਹ ਕੱਢ ਲਏ ਤੇ ਆਲੂ ਆਪਾਂ ਦੋ ਲਏ ਆ ਵੱਡੇ ਸਾਈਜ਼ ਦੇ। ਇਹਨਾਂ ਨੂੰ ਆਪਾਂ ਮਟਰਾਂ ਨੂੰ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ। ਇੱਧਰ ਆਪਾਂ ਤਿੰਨ ਪਿਆਜ਼ ਲਏ ਆ ਵੱਡੇ, ਅਦਰਕ, ਲਸਣ, ਟਮਾਟਰ, ਉਹ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲਿਆ। ਇੱਧਰ ਆਪਾਂ ਕੁੱਕਰ ਰੱਖ ਲਿਆ ਤੇ ਕੁੱਕਰ ਦੇ ਵਿੱਚ ਆਪਾਂ ਪਾਉਂਦੇ ਹਾਂ ਸਰ੍ਹੋਂ ਦਾ ਤੇਲ। ਬਿਲਕੁਲ ਥੋੜ੍ਹਾ ਜਿਹਾ ਪਾਉਂਦੀ ਹੁੰਦੀ ਹਾਂ, ਬਹੁਤ ਜ਼ਿਆਦਾ ਨਹੀਂ ਮੈਂ ਪਾਉਂਦੀ। ਹੁਣ ਆਪਾਂ ਇਹਦੇ ਨਾਲ ਇੱਕ ਇਹ ਤੇਜ਼ ਪੱਤਾ ਪਾ ਦਿਆਂਗੇ, ਨਾਲ ਹੀ ਜੀਰਾ, ਥੋੜ੍ਹੀ ਜਿਹੀ ਹਿੰਗ ਪਾ ਦਿਆਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾ ਲੈਂਦੇ ਹਾਂ। ਹੁਣ ਆਪਾਂ ਪੀਸਿਆ ਹੋਇਆ ਮਸਾਲਾ ਇਹ ਪਾ ਦਿੰਦੇ ਹਾਂ। ਆਪਾਂ ਚੰਗੀ ਤਰ੍ਹਾਂ ਇਹਨੂੰ ਮਸਾਲੇ ਨੂੰ ਭੁੰਨਾਂਗੇ, ਕਿਉਂਕਿ ਸਬਜ਼ੀ ਜੇ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਤਾਂ ਫੇਰ ਹੀ ਸਬਜ਼ੀ ਵਧੀਆ ਟੇਸਟੀ ਬਣਦੀ ਹੈ। ਕੋਈ ਵੀ ਸਬਜ਼ੀ ਬਣਾ ਲਓ, ਉਹਦਾ ਮਸਾਲੇ 'ਤੇ ਡਿਪੈਂਡ ਕਰਦਾ ਸਬਜ਼ੀ ਦਾ। ਆਪਣਾ ਤੜਕਾ ਚੰਗੀ ਤਰ੍ਹਾਂ ਭੁੰਨਿਆ ਗਿਆ ਹੁਣ। ਤੇ ਹੁਣ ਨਾ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਪਾਉਣਾ, ਇਹ ਆਪਾਂ ਪਾਇਆ ਨਮਕ, ਮਿਰਚ, ਹਲਦੀ ਤੇ ਮਸਾਲਾ। ਇਸ ਤੋਂ ਜ਼ਿਆਦਾ ਕੋਈ ਹੋਰ ਮਸਾਲਾ ਨਹੀਂ ਪਾਇਆ, ਸਿੰਪਲ ਮਸਾਲੇ ਜਿਹੜੇ ਆਪਾਂ ਘਰੇ ਪਾਉਂਦੇ ਹਾਂ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਇਹ ਪਾਣੀ ਆਪਾਂ ਤਾਂ ਪਾਉਂਦੇ ਹਾਂ ਇਹਦੇ ਵਿੱਚ ਵੀ ਇਹ ਚੰਗੀ ਤਰ੍ਹਾਂ ਫੁੱਲ ਜਾਂਦੇ ਆ ਤੇ ਮਸਾਲਾ ਥੱਲੇ ਜਾ ਕੇ ਮੱਚਦਾ ਨਹੀਂ ਹੈਗਾ ਇਹਦੇ ਵਿੱਚ ਜਦੋਂ ਆਪਾਂ ਪਾਉਂਦੇ ਆ। ਜਦੋਂ ਮਸਾਲੇ ਫੁੱਲ ਜਾਂਦੇ ਆ ਨਾ, ਤਾਂ ਬਹੁਤ ਵਧੀਆ ਮਹਿਕ ਦਿੰਦੇ ਆ। ਆਪਾਂ ਬਿਲਕੁਲ ਵਿੱਚ ਧੋ ਕੇ ਕੌਲੀ ਪਾਤੀ। ਇਹਦੇ ਨਾਲ ਜਦੋਂ ਤੁਸੀਂ ਇਸ ਤਰ੍ਹਾਂ ਪਾਉਂਦੇ ਆ ਨਾ, ਬਹੁਤ ਵਧੀਆ ਮਹਿਕ ਆਉਣ ਲੱਗ ਜਾਂਦੀ ਇਹਦੇ ਵਿੱਚ। ਤੇ ਤੁਹਾਨੂੰ ਜਿੱਦਾਂ ਕਈ ਸਬਜ਼ੀ ਦੇ ਵਿੱਚ ਰੰਗ ਵਾਸਤੇ ਕਸ਼ਮੀਰੀ ਮਿਰਚ ਪਾਉਂਦੇ ਆ, ਕਸ਼ਮੀਰੀ ਮਿਰਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਨਾ ਇਹ ਚੁਕੰਦਰ ਦਾ ਇੱਕ ਟੁਕੜਾ ਲਿਆ ਇੰਨਾ ਕੁ, ਇਹ ਚੁਕੰਦਰ ਲਿਆ, ਇਹ ਮੈਂ ਵਿੱਚ ਪਾ ਦੂੰਗੀ। ਇਹਦਾ ਤੁਹਾਨੂੰ ਕੋਈ ਵੀ ਇਹਦੇ ਵਿੱਚ ਟੇਸਟ ਨਹੀਂ ਆਉਣਾ, ਕਲਰ ਬੜਾ ਪਿਆਰਾ ਆਊਗਾ ਸਬਜ਼ੀ ਦਾ। ਇਹ ਵਿੱਚ ਹੁਣ ਆਪਾਂ ਪਾ ਦਾਂਗੇ। ਜੇ ਤੁਸੀਂ ਖਾਣਾ ਤਾਂ ਹੀ ਖਾ ਸਕਦੇ ਆ, ਨਹੀਂ ਤੁਸੀਂ ਜਦੋਂ ਸਬਜ਼ੀ ਬਣ ਜਾਏ ਉਦੋਂ ਤੁਸੀਂ ਕੱਢ ਸਕਦੇ ਆ। ਜਿਵੇਂ ਤੇਜ਼ ਪੱਤਾ ਵਗੈਰਾ ਜਿਹੜਾ ਆਪਾਂ ਪਾਉਂਦੇ ਹਾਂ, ਦਾਲਚੀਨੀ ਕੁਛ ਵੀ ਪਾਉਂਦੇ ਹਾਂ, ਉਹ ਆਪਾਂ ਕੱਢ ਦਿੰਦੇ ਹਾਂ, ਇਹਨੂੰ ਵੀ ਕੱਢ ਸਕਦੇ ਹੋ ਤੁਸੀਂ। ਤੇ ਇਹਦੇ ਨਾਲ ਸਬਜ਼ੀ ਦਾ ਬਹੁਤ ਵਧੀਆ ਟੇਸਟ ਆਊਗਾ, ਕਲਰ ਬੜਾ ਪਿਆਰਾ ਆਉਂਦਾ। ਤੇ ਕਸ਼ਮੀਰੀ ਮਿਰਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਉਹ ਤਾਂ ਲਾਲ ਮਿਰਚ ਹੁੰਦੀ ਹੈ ਤੇ ਫਿਰ ਨਾ ਉਹਦੇ ਨਾਲ ਤੇਜ਼ਾਬ ਬਣਨ ਦਾ ਡਰ ਹੁੰਦਾ, ਇਹਦੇ ਨਾਲ ਕੁਛ ਵੀ ਨਹੀਂ ਹੁੰਦਾ। ਆਪਾਂ ਹੁਣ ਆਲੂ ਤੇ ਮਟਰ ਇਹਦੇ ਵਿੱਚ ਪਾ ਦਿੰਦੇ ਹਾਂ। ਆਪਣਾ ਤੜਕਾ ਚੰਗੀ ਤਰ੍ਹਾਂ ਭੁੰਨਿਆ ਗਿਆ। ਮੈਂ ਹਮੇਸ਼ਾ ਜਦੋਂ ਸਰਦੀ ਹੁੰਦੀ ਹੈ ਨਾ, ਸਰਦੀ ਦੇ ਵਿੱਚ ਮੈਂ ਇਹ ਚੁਕੰਦਰ ਹੀ ਪਾਉਂਦੀ ਹੁੰਦੀ ਹਾਂ। ਜਿਹੜੀ ਵੀ ਆਪਾਂ ਤਰੀ ਵਾਲੀ ਸਬਜ਼ੀ ਬਣਾਉਂਦੇ ਹਾਂ ਨਾ, ਉਹਦੇ ਵਿੱਚ ਤੁਸੀਂ ਇੱਕ ਟੁਕੜਾ ਪੀਸ ਕੇ ਵੀ ਵਿੱਚ ਪਾ ਸਕਦੇ ਆ ਮਸਾਲੇ ਦੇ, ਉਹਦਾ ਟੇਸਟ ਦਾ ਤੁਹਾਨੂੰ ਚੁਕੰਦਰ ਦੇ ਟੇਸਟ ਦਾ ਬਿਲਕੁਲ ਨਹੀਂ ਪਤਾ ਲੱਗਦਾ ਗਾ। ਤੇ ਜੇ ਤੁਸੀਂ ਪੀਸ ਕੇ ਨਹੀਂ ਪਾਉਣਾ ਤਾਂ ਤੁਸੀਂ ਇੱਕ ਟੁਕੜਾ ਪਾ ਲੈਂਦੇ ਆ। ਅੱਜ ਮੈਂ ਜਦੋਂ ਪਿਆਜ਼ ਪੀਸੇ ਆ ਨਾ, ਅਦਰਕ ਲਸਣ ਪਿਆਜ਼, ਤਾਂ ਉਦੋਂ ਮੈਂ ਭੁੱਲ ਗਈ, ਹੁਣ ਮੈਂ ਟੁਕੜਾ ਪਾ ਦਿੰਦੀ। ਜਦੋਂ ਮੈਂ ਭੁੱਲ ਜਾਂ ਫਿਰ ਮੈਂ ਇੱਕ ਟੁਕੜਾ ਇਹਦਾ ਪਾ ਦਿੰਦੀ ਹੁੰਦੀ ਹਾਂ। ਹੁਣ ਆਪਾਂ ਇਹਨੂੰ 3 ਤੋਂ 4 ਮਿੰਟ ਐਸੇ ਤਰ੍ਹਾਂ ਹੀ ਆਪਾਂ ਇਹਨੂੰ ਬਣਾਵਾਂਗੇ, ਉਸ ਤੋਂ ਬਾਅਦ ਇਹ 'ਚ ਪਾਣੀ ਪਾਵਾਂਗੇ। ਆਪਣੇ 3 ਤੋਂ 4 ਮਿੰਟ ਹੋ ਗਏ ਇਹਨੂੰ ਭੁੱਜਦੇ ਨੂੰ, ਤੇ ਜਿਹੜਾ ਇਹ ਸਬਜ਼ੀਆਂ ਦਾ ਪਾਣੀ ਹੁੰਦਾ ਵਿੱਚੋਂ ਉਹ ਵੀ ਨਿਕਲ ਆਉਂਦਾ, ਤੇ ਫਿਰ ਆਪਾਂ ਨੂੰ ਓਨਾ ਕੁ ਪਾਣੀ ਪਾਉਣ ਦੀ ਜ਼ਰੂਰਤ ਹੁੰਦੀ ਹੈ ਜਿੰਨੇ ਦੇ ਵਿੱਚ ਇਹ ਸਬਜ਼ੀ ਬਣ ਜੇ, ਜਾਂ ਜਿੰਨੀ ਤੁਸੀਂ ਗ੍ਰੇਵੀ ਰੱਖਣੀ ਹੁੰਦੀ ਹੈ ਉਨਾ ਹੀ। ਹੁਣ ਆਪਾਂ ਪਾਣੀ ਪਾ ਲੈਂਦੇ ਹਾਂ ਜ਼ਰੂਰਤ ਦੇ ਮੁਤਾਬਕ। ਹੁਣ ਲਾ ਦਿੰਦੇ ਢੱਕਣ ਤੇ ਇਹਦੀਆਂ ਆਪਾਂ 2 ਤੋਂ 3 ਵਿਸਲਾਂ ਵਜਾਵਾਂਗੇ ਤੇ ਆਪਣੀ ਸਬਜ਼ੀ ਬਣ ਜਾਣੀ ਹੈ। ਇੱਧਰ ਆਪਣੀ ਸਬਜ਼ੀ ਬਣੀ ਜਾਂਦੀ, ਹੁਣੇ ਮੈਂ ਨਾਲ ਹੀ ਸਲਾਦ ਕੱਟ ਕੇ ਰੱਖ ਦੂੰਗੀ। ਇਹ ਆਪਾਂ ਬੰਦ ਗੋਭੀ ਲੈ ਲਈ, ਇਹਦੇ ਉੱਪਰਲਾ ਆਪਾਂ ਇਹ ਲਾਹ ਦਿੰਦੇ ਹਾਂ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਬੰਦ ਗੋਭੀ ਦੀ, ਆਪਾਂ ਉਨੀ ਚੀਰ ਲਾਂਗੇ, ਬਾਕੀ ਇਹਦਾ ਕੱਲ੍ਹ ਸਲਾਦ ਬਣਾ ਲਾਂਗੇ। ਇੱਕ ਆਪਾਂ ਮੂਲੀ ਲੈ ਲਈ, ਇੱਕ ਗਾਜਰ ਤੇ ਇੱਕ ਟਮਾਟਰ ਲੈ ਲਿਆ। ਖੀਰੇ ਅੱਜ ਮੈਂ ਵੇਖੇ ਖਤਮ ਹੋਏ ਪਏ ਸੀ, ਇਹ ਬਿਲਕੁਲ ਆਪਾਂ ਬਰੀਕ ਬਰੀਕ ਕੱਟ ਲਾਂਗੇ।
ਅੱਜ ਕੱਲ੍ਹ ਸਰਦੀਆਂ ਦੇ ਵਿੱਚ ਹਰ ਹਰੀ ਸਬਜ਼ੀ ਆਉਂਦੀ ਹੈ, ਸਲਾਦ ਬਹੁਤ ਸਾਰੇ ਹੁੰਦੇ ਆ, ਵੱਧ ਤੋਂ ਵੱਧ ਖਾਇਆ ਕਰੋ। ਨਾਲੇ ਤਾਂ ਜਦੋਂ ਆਪਾਂ ਸਲਾਦ ਖਾਂਦੇ ਹਾਂ, ਨਾਲੇ ਪੇਟ ਸਾਫ਼ ਰਹਿੰਦਾ, ਨਾਲੇ ਆਪਾਂ ਨੂੰ ਜਿਹੜੀ ਹੈਗੀ ਭੁੱਖ, ਉਹਦੇ 'ਤੇ ਵੀ ਕੰਟਰੋਲ ਹੁੰਦਾ। ਆਪਾਂ ਚੀਰ ਲਈ। ਨਾਲ ਹੀ ਗਾਜਰ, ਇਹ ਮੂਲੀ ਚੀਰ ਲੈਣੀ ਹੈ। ਕਿ ਨਾਲ ਨਾਲ ਚੀਰ ਕੇ ਰੱਖ ਲਿਆ, ਮੈਂ ਰੱਖ ਲੈਣੀ, ਮੇਰੀ ਆਦਤ ਹੀ ਇਹ ਹੈ ਕਿ ਵੀ ਚੀਰ ਕੇ ਰੱਖ ਲਓ ਤੇ ਫਿਰ ਉਦੋਂ ਨਾਲ ਦੀ ਨਾਲ ਰੋਟੀ ਬਣਦੀ ਹੈ, ਉਦੋਂ ਚੱਕ ਚੱਕ ਕੇ ਸਾਰਾ ਕੁਛ ਆਪਾਂ ਦੇ ਦਿੰਦੇ ਹਾਂ। ਜੇ ਆਪਾਂ ਰੋਟੀ ਬਣਾਉਣ ਤੋਂ ਪਹਿਲਾਂ ਆਪਾਂ ਕਈ ਵਾਰੀ ਭੁੱਲ ਜਾਂਦੇ ਹਾਂ, ਫਿਰ ਮੇਰੀ ਆਦਤ ਇਹੀ ਹੈ ਕਿ ਮੈਂ ਜਦੋਂ ਸਲਾਦ ਬਣਾਉਂਦੀ ਹਾਂ, ਸਬਜ਼ੀ ਬਣਾਉਂਦੀ ਹਾਂ, ਮੈਂ ਉਹਦੇ ਨਾਲ ਦੀ ਨਾਲ ਸਲਾਦ ਵੀ ਨਾ, ਕੋਸ਼ਿਸ਼ ਹੁੰਦੀ ਹੈ ਕਿ ਮੈਂ ਨਾਲ ਦੀ ਨਾਲ ਸਲਾਦ ਵੀ ਕੱਟ ਦਿਆਂ। ਗਾਜਰ ਪਈ ਸੀ, ਆਪਾਂ ਗਾਜਰ ਵੀ ਨਾਲ ਕੱਟ ਦਿੰਦੇ ਹਾਂ। ਤੇ ਇਹਦੇ ਉੱਤੇ ਮੈਂ ਬਾਅਦ ਵਿੱਚ ਨਮਕ, ਕਾਲੀ ਮਿਰਚ ਤੇ ਨਿੰਬੂ ਨਿਚੋੜ ਦੂੰਗੀ ਤੇ ਉਹਦੇ ਨਾਲ ਬਹੁਤ ਵਧੀਆ ਲੱਗੂਗਾ। ਜੇ ਆਪਾਂ ਪਹਿਲਾਂ ਨਿਚੋੜ ਕੇ ਨਿੰਬੂ ਵਗੈਰਾ ਤੇ ਨਮਕ ਮਿਰਚ ਫਰਚ ਪਾਉਂਦੇ ਹਾਂ ਨਾ, ਉਹ ਫਿਰ ਉਹ ਨਾ ਪਾਣੀ ਜਿਹਾ ਛੱਡ ਜਾਂਦੀਆਂ, ਫਿਰ ਉਹ ਉੱਦਾਂ ਸਵਾਦ ਜਿਹੀਆਂ ਨਹੀਂ ਲੱਗਦੀਆਂ। ਇਹ ਕੱਟਿਆ ਗਿਆ, ਨਾਲ ਹੀ ਆਪਾਂ ਟਮਾਟਰ ਕੱਟ ਲਾਂਗੇ, ਕਿਉਂਕਿ ਚੀਰਿਆ ਪਿਆ ਬੱਚੇ ਫਿਰ ਤਾਂ ਖਾ ਲੈਂਦੇ ਆ, ਤੇ ਨਹੀਂ ਤਾਂ ਫਿਰ ਜਦੋਂ ਆਪਾਂ ਥਾਲੀ ਦੇ ਵਿੱਚ ਰੱਖ ਦਿੰਦੇ ਹਾਂ ਨਾ, ਉਦੋਂ ਫਿਰ ਖਾ ਹੀ ਲੈਂਦੇ। ਨਹੀਂ ਬੱਚੇ ਕਰਨਗੇ ਅਸੀਂ ਤਾਂ ਖਾਣਾ ਨਹੀਂ ਗਾ। ਜੇ ਹੁਣ ਨਾ ਖਾਣਗੇ ਤਾਂ ਫਿਰ ਖਾਣਗੇ ਕਦੋਂ, ਹੈ ਨਾ? ਇਸ ਕਰਕੇ ਨਾਲ ਦੀ ਨਾਲ ਹੀ ਸਾਰਾ ਕੁਛ ਚੀਰ ਕੇ ਰੱਖ ਦਿਆ ਕਰੋ ਤੇ ਬੱਚੇ ਖਾ ਲੈਂਦੇ ਆ। ਲਓ ਜੀ, ਆਪਣਾ ਇਹ ਕੰਮ ਵੀ ਨਿਬੜ ਗਿਆ। ਇਹਨੂੰ ਹੁਣ ਮੈਂ ਪਾਸੇ ਢੱਕ ਕੇ ਰੱਖ ਦਿੰਦੀ ਹਾਂ। ਇੱਧਰ ਆਪਣੀ ਹੁਣ ਵਿਸਲ ਵੱਜ ਜੂਗੀ ਤੇ ਦੋ ਵਿਸਲਾਂ ਹੋਰ ਵਜਾਵਾਂਗੇ ਤੇ ਆਪਣੀ ਸਬਜ਼ੀ ਬਣ ਜਾਣੀ ਹੈ। ਇੱਕ ਵਿਸਲ ਵੱਜ ਗਈ, ਦੂਸਰੀ ਨਾਲ ਵਜਾ ਲਾਂਗੇ ਤੇ ਫਿਰ ਆਪਾਂ ਉਸ ਤੋਂ ਬਾਅਦ ਖੋਲਾਂਗੇ। ਆਪਣੀ ਸਬਜ਼ੀ ਬਣ ਗਈ ਤੇ ਹੁਣ ਆਪਾਂ ਇਹਦੇ ਵਿੱਚ ਇਹ ਧਨੀਆ ਪਾ ਲਾਂਗੇ। ਧਨੀਆ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਰੱਖ ਲਿਆ ਚੀਰ ਕੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਦੇਖੋ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ, ਬਹੁਤ ਟੇਸਟੀ ਬਣੂਗੀ।
ਆਲੂ ਮਟਰ ਦੀ ਸਬਜ਼ੀ ਬਣ ਗਈ, ਨਾਲ ਸਲਾਦ ਤੇ ਨਾਲ ਆਪਾਂ ਲਾ ਲਏ ਫੁਲਕੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।